ਨਾਵਲ ਵਿੱਚ ਉਜਾੜੇ ਦਾ ਦਰਦ ਤੇ ਨਵੇਂ ਦੇਸ਼ ਵਿੱਚ ਆਪਣੀ ਜ਼ਿੰਦਗੀ ਦੁਬਾਰਾ ਤੋਂ ਸ਼ੁਰੂ ਪੈਦਾ ਹੋਈ ਨਫ਼ਰਤ ਨੂੰ ਬਿਆਨ। ਆਪਣੇ ਪਤੀ ਦੇ ਨਾਲ ਨਾਲ ਹਰ ਮੁਸ਼ਕਲ ਵਿੱਚ ਖੜਦੀ ਹੈ। ਉਹਨਾਂ ਦੇ ਦੁੱਖ, ਉਜਾੜੇ ਦੀ ਨਵੀਂ ਜ਼ਿੰਦਗੀ, ਪਿੰਡ ਅਤੇ ਜ਼ਮੀਨ ਛੱਡ ਕੇ ਭਾਰਤ ਆਉਣ ਲਈ। ਕੀ ਹਾਲ ਚਾਲ ਨੇ ਦੋਸਤੋ? ਅੱਜ ਗੱਲ ਕਰਦੇ ਹਾਂ ਨਾਵਲ ਜੁਗ ਬਦਲ ਗਿਆ ਹੈ ਬਾਰੇ। ਸੋਹਣ ਸਿੰਘ ਸੀਤਲ ਦੇ ਨਾਵਲ ਜੁਗ ਬਦਲ ਗਿਆ ਦਾ ਮੁੱਖ ਥੀਮ 1947 ਦੇ ਵੰਡ ਅਤੇ ਇਸ ਦੇ ਪੰਜਾਬੀ ਸਮਾਜ ਤੇ ਪਏ ਪ੍ਰਭਾਵ ਦੇ ਆਲੇ ਦੁਆਲੇ ਘੁੰਮਦਾ ਹੈ। ਇਹ ਨਾਵਲ ਵੰਡ ਤੋਂ ਬਾਅਦ ਲੋਕਾਂ ਦੇ ਜੀਵਨ ਤੇ ਉਹਨਾਂ ਦੇ ਦੁੱਖ, ਉਜਾੜੇ ਦੀ ਨਵੀਂ ਜ਼ਿੰਦਗੀ ਸ਼ੁਰੂ ਕਰਨ ਅਤੇ ਸੰਘਰਸ਼ ਨੂੰ ਬਿਆਨ ਕਰਦਾ ਹੈ। ਜੁਗ ਬਦਲ ਗਿਆ ਸੋਹਣ ਸਿੰਘ ਸ਼ੀਤਲ ਦਾ ਇੱਕ ਪ੍ਰਭਾਵਸ਼ਾਲੀ ਨਾਵਲ ਹੈ, ਜੋ ਪੰਜਾਬੀ ਸਮਾਜ ਬਦਲਦੇ ਰੂਪ ਅਤੇ ਆਮ ਜ਼ਿੰਦਗੀ ਅਤੇ ਡੂੰਘੀ ਰੋਸ਼ਨੀ ਪਾਉਂਦਾ ਹੈ। ਆਓ ਆਪਾਂ ਇਸ ਦੇ ਥੀਮ ਤੇ ਇਸ ਦੇ ਕਿਰਦਾਰਾਂ ਬਾਰੇ ਗੱਲ ਕਰੀਏ। ਨਾਵਲ ਦੇ ਵਿੱਚ ਧੰਨਾ ਸਿੰਘ ਹੈ, ਇਹ ਨਾਵਲ ਦਾ ਮੁੱਖ ਪਾਤਰ ਹੈ, ਜੋ ਇੱਕ ਸਿੱਖ ਕਿਸਾਨ ਹੈ। ਉਹ ਆਪਣੇ ਪਿੰਡ ਅਤੇ ਜ਼ਮੀਨ ਛੱਡ ਕੇ ਭਾਰਤ ਆਉਣ ਲਈ ਮਜਬੂਰ ਹੁੰਦਾ ਹੈ। ਨਾਵਲ ਵਿੱਚ ਉਸ ਦਾ ਸੰਘਰਸ਼ ਅਤੇ ਦੁੱਖ ਹੀ ਮੁੱਖ ਤੌਰ ਤੇ ਦਿਖਾਇਆ ਗਿਆ ਹੈ। ਸੰਤੋ, ਸੰਤੋ ਇਹ ਧੰਨਾ ਸਿੰਘ ਦੀ ਪਤਨੀ ਹੈ, ਜੋ ਆਪਣੇ ਪਤੀ ਦੇ ਨਾਲ ਨਾਲ ਹਰ ਮੁਸ਼ਕਲ ਵਿੱਚ ਖੜਦੀ ਹੈ। ਉਹ ਘਰ ਛੱਡਣ ਦੇ ਦੁੱਖ ਅਤੇ ਨਵੀਂ ਜ਼ਿੰਦਗੀ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਦੀ ਹੈ। ਨਾਵਲ ਦਾ ਤੀਜਾ ਪਾਤਰ ਹੈ ਕਰਮ ਸਿੰਘ। ਇਹ ਧੰਨਾ ਸਿੰਘ ਜੀ ਦਾ ਦੋਸਤ ਹੈ। ਉਹ ਵੀ ਧੰਨਾ ਸਿੰਘ ਵਾਂਗ ਦੁੱਖ ਝੱਲਦਾ ਹੈ, ਪਰ ਉਸ ਦਾ ਕਿਰਦਾਰ ਵੰਡ ਦੇ ਦੁਖਾਂਤ ਵਿੱਚ ਵੀ ਦੋਸਤੀ ਅਤੇ ਮਨੁੱਖਤਾ ਦੀ ਭਾਵਨਾ ਨੂੰ ਦਰਸਾਉਂਦਾ ਹੈ। ਨਾਵਲ ਦਾ ਜਿਹੜਾ ਥੀਮ ਹੈ ਜੁਗ ਬਦਲ ਗਿਆ, ਨਾਵਲ ਦੇ ਕੁਝ ਮੰਨ ਲਓ ਜਿਵੇਂ 1947 ਦੀ ਵੰਡ, ਇਹ ਦਰਸਾਉਂਦਾ ਹੈ ਕਿ ਕਿਵੇਂ ਵੰਡ ਨੇ ਲੋਕਾਂ ਦੇ ਘਰ, ਪਰਿਵਾਰ ਅਤੇ ਭਾਈਚਾਰੇ ਤਬਾਹ ਕਰਤੇ। ਨਾਵਲ ਵਿੱਚ ਉਜਾੜੇ ਦਾ ਦਰਦ, ਕਤਲੇਆਮ, ਸਰਹੱਦ ਪਾਰ ਕਰਦੇ ਲੋਕਾਂ ਦੀਆਂ ਮੁਸ਼ਕਲਾਂ ਦਾ ਬਿਆਨ ਇਹ ਬਹੁਤ ਬਰੀਕੀ ਦੇ ਨਾਲ ਕਿਤੇ ਦਰਸਾਇਆ ਗਿਆ ਹੈ। ਨਾਵਲ ਵਿੱਚ ਧਾਰਮਿਕ ਕੱਟੜਤਾ ਦੇ ਕਾਰਨ ਪੈਦਾ ਹੋਈ ਨਫ਼ਰਤ ਨੂੰ ਬਿਆਨ ਕੀਤਾ ਗਿਆ ਹੈ। ਇਸ ਦੇ ਨਾਲ ਹੀ ਦੋਵੇਂ ਧਰਮਾਂ ਦੇ ਲੋਕਾਂ ਵਿਚਕਾਰ ਮਨੁੱਖੀ ਪਿਆਰ ਅਤੇ ਸਦਭਾਵਨਾ ਨੂੰ ਵੀ ਦਰਸਾਇਆ ਗਿਆ ਹੈ। ਨਾਵਲ ਵਿੱਚ ਪ੍ਰਵਾਸ ਇੱਕ ਅਹਿਮ ਪੱਖ, ਲੋਕਾਂ ਦਾ ਪ੍ਰਵਾਸ ਕਰਨਾ ਅਤੇ ਨਵੇਂ ਦੇਸ਼ ਵਿੱਚ ਆਪਣੀ ਜ਼ਿੰਦਗੀ ਦੁਬਾਰਾ ਤੋਂ ਸ਼ੁਰੂ ਕਰਨ ਦਾ ਸੰਘਰਸ਼, ਧੰਨਾ ਸਿੰਘ ਦੇ ਆਪਣੇ ਪਰਿਵਾਰ ਲਈ ਇੱਕ ਨਵਾਂ ਘਰ ਬਣਾਉਣਾ ਦਾ ਸੰਘਰਸ਼, ਇਹ ਨਾਵਲ ਦਾ ਇੱਕ ਥੀਮ ਦਾ ਹਿੱਸਾ ਹੈ। ਨਾਵਲ ਵਿੱਚ ਮੁੱਖ ਤੌਰ ਦੇ ਉੱਤੇ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਪੇਸ਼ ਕੀਤਾ ਗਿਆ ਹੈ। ਉਹਨਾਂ ਦੀਆਂ ਉਪਜਾਊ ਜ਼ਮੀਨਾਂ ਅਤੇ ਪਿੰਡ ਖੁੱਸ ਗਏ। ਉਹਨਾਂ ਨੂੰ ਨਵੀਂ ਥਾਂ ਤੇ ਬਿਨਾਂ ਕਿਸੇ ਸਾਧਨ ਦੇ ਜੀਵਨ ਸ਼ੁਰੂ ਕਰਨਾ ਪਿਆ। ਕੁੱਲ ਮਿਲਾ ਕੇ ਇਹ ਨਾਵਲ ਇੱਕ ਦਸਤਾਵੇਜ਼ ਵਾਂਗ ਹੈ, ਜੋ ਸਾਨੂੰ ਵੰਡ ਦੇ ਦਰਦਨਾਕ ਅਨੁਭਵਾਂ ਅਤੇ ਉਸ ਤੋਂ ਬਾਅਦ ਦੇ ਜੀਵਨ ਦੀ ਤਸਵੀਰ ਦਰਸਾਉਂਦਾ ਹੈ। ਨਾਵਲ ਦੋਸਤੋ, ਇਸ ਨਾਵਲ ਦੇ ਤੁਸੀਂ ਕਿਸੇ ਥੀਮ ਕਿਸੇ ਨਾਵਲ ਪਾਤਰ ਦੇ ਬਾਰੇ ਕਹਿੰਦੇ ਹੋਰ ਡੂੰਘਾਈ ਦੇ ਵਿੱਚ ਕਹਿੰਦੇ ਵੀਡੀਓ ਜਾਂ ਸੁਣਨਾ ਚਾਹੁੰਦੇ ਹੋ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਕਮੈਂਟ ਜ਼ਰੂਰ ਕਰਿਓ ਜਾਂ ਤੁਸੀਂ ਮੈਨੂੰ ਪਰਸਨਲ ਮੈਸੇਜ ਵੀ ਕਰ ਸਕਦੇ ਹੋ। ਸਾਡੀ ਟੀਮ ਕੋਸ਼ਿਸ਼ ਕਰੂਗੀ ਵੀ ਉਸ ਦੇ ਉੱਤੇ ਕਹਿੰਦੇ ਵੀਡੀਓ ਜ਼ਰੂਰ ਬਣਾਈ ਜਾਵੇ। ਤੁਹਾਡਾ ਪੂਰੀ ਵੀਡੀਓ ਦੇਖਣ ਦੇ ਉੱਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।